ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਹੱਸਦੇ ਵਸਦੇ ਰੱਖਣ ਜੀ। ਇਹ ਆਪਾਂ ਬਣਾ ਰਹੇ ਹਾਂ ਜੀ ਖੀਰ। ਅੱਜ ਆਪਾਂ ਇਹ ਚੁੱਲ੍ਹੇ 'ਚ ਅੱਗ ਮਚਾਈ ਹੈ ਜੀ, ਨਵਾਂ ਚੁੱਲ੍ਹਾ ਇਹ ਜੜਕੇ ਦਾ ਬਹੁਤ ਚਿਰ ਦਾ ਰੱਖਿਆ ਹੋਇਆ, ਪਰ ਇਹਦੇ ਵਿੱਚ ਅੱਗ ਅੱਜ ਪਹਿਲੀ ਵਾਰੀ ਮਚਾਈ ਹੈ, ਤਾਂ ਕਰਕੇ ਆਪਾਂ ਪਹਿਲਾਂ ਮਿੱਠੀ ਚੀਜ਼ ਬਣਾ ਰਹੇ ਹਾਂ, ਖੀਰ ਬਣਾ ਰਹੇ ਹਾਂ ਜੀ ਆਪਾਂ। ਫੇਰ ਧਰਾਂਗੇ ਜੀ ਸਾਗ। ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦੇ ਵਿੱਚ ਚੌਲ ਪਾਏ ਹੋਏ ਨੇ ਜੀ, ਖੀਰ ਵਾਲੇ ਚੌਲ ਹੀ ਨੇ ਬਰੀਕ ਕਿਣਕੀ ਜੀ। ਥੋੜ੍ਹੀ ਜਿਹੀ ਬਣਾਵਾਂਗੇ ਜੀ ਖੀਰ, ਜ਼ਿਆਦਾ ਨਹੀਂ ਬਣਾਉਂਦੇ ਆਪਾਂ। ਇਹ ਦੁੱਧ ਪਾ ਲਿਆ ਜੀ ਆਪਾਂ। ਜਦੋਂ ਵੀ ਆਪਾਂ ਨਵਾਂ ਚੁੱਲ੍ਹਾ ਪਹਿਲਾਂ ਲਾਉਂਦੇ ਆ ਜੀ, ਪਹਿਲੀ ਵਾਰੀ ਕੋਈ ਚੀਜ਼ ਬਣਾਉਂਦੇ ਆ ਤਾਂ ਮਿੱਠਾ ਬਣਾਉਣਾ ਚਾਹੀਦਾ ਆਪਾਂ ਨੂੰ ਵਾਹਿਗੁਰੂ ਜੀ ਦਾ ਨਾਮ ਲੈ ਕੇ। ਜੜਕੇ ਦਾ ਰੱਖਿਆ ਹੋਇਆ ਜੀ ਇਹ 2-3 ਮਹੀਨਿਆਂ ਦਾ, ਪਰ ਅੱਗ ਅੱਜ ਮਚਾਈ ਹੈਗੀ। ਪਹਿਲਾਂ ਦੂਸਰੇ ਚੁੱਲ੍ਹੇ ਤੇ ਮਚਾ ਲੈਂਦੇ ਸੀ ਬਾਹਰ, ਹੁਣ ਠੰਡ ਹੋ ਗਈ ਜੀ ਤੇ ਇੱਕ ਹਵਾ ਬਹੁਤ ਤੇਜ਼ ਚੱਲਦੀ ਹੁੰਦੀ ਹੈ, ਤਾਂ ਕਰਕੇ ਆਪਾਂ ਹੁਣ ਅੰਦਰ ਮਚਾ ਲਈ ਇੱਥੇ ਅੱਗ। ਉੱਥੇ ਨਹੀਂ ਲੋਟ ਆਉਂਦਾ ਜੀ ਹਵਾ 'ਚ, ਪੱਤੇ ਵੀ ਡਿੱਗਦੇ ਨੇ ਉੱਥੇ ਦਰਖਤਾਂ ਦੇ, ਤੇ ਖੁੱਲ੍ਹੇ 'ਚ ਹਵਾ ਲੱਗਦੀ ਹੈ ਤੇ ਸੇਕ ਵੀ ਨਹੀਂ ਲੱਗਦਾ ਫਿਰ ਅੱਗ ਦਾ। ਲਓ ਜੀ, ਖੀਰ ਆਪਣੀ ਬਣ ਗਈ, ਲਾਹ ਦਿੱਤੀ ਆਪਾਂ। ਇਹ ਹੁਣ ਆਪਾਂ ਧਰਾਂਗੇ ਸਾਗ। ਖੀਰ ਰਿੱਝਦੇ ਰਿੱਝਦੇ ਕੋਲੇ ਆਪਾਂ ਸਾਗ ਕੱਟ ਲਿਆ ਸੀਗਾ। ਪਾਣੀ ਗਰਮ ਹੋ ਗਿਆ, ਪਾਣੀ ਦੇ ਵਿੱਚ ਲੂਣ ਪਾ ਕੇ ਰੱਖਿਆ ਹੋਇਆ। ਰਿੱਝਣ ਲੱਗ ਗਿਆ ਜੀ ਪਾਣੀ, ਫਿਰ ਸਾਗ ਪਾਇਆ ਆਪਾਂ ਇਹਦੇ ਵਿੱਚ। ਠੰਡੇ ਪਾਣੀ ਦੇ ਵਿੱਚ ਸਾਗ ਨਹੀਂ ਪਾਉਣਾ ਚਾਹੀਦਾ, ਗਰਮ ਹੋਏ ਤੋਂ ਹੀ ਪਾਉਣਾ ਚਾਹੀਦਾ ਜੀ। ਤੇ ਵਿੱਚ ਲੂਣ ਪਾ ਲਿਆ, ਲੂਣ ਨਾਲ ਜਲਦੀ ਘੁਲ ਜਾਂਦਾ ਜੀ, ਲੂਣ ਪਹਿਲਾਂ ਹੀ ਪਾ ਲੈਂਦੀ ਹੁੰਦੀ ਹਾਂ ਮੈਂ। ਘੋਟਣੇ ਨਾਲ ਦੱਬ ਦਾਂਗੇ ਆਪਾਂ, ਦੱਬ ਕੇ ਜਿੰਨਾ ਕੁ ਪੈਂਦਾ ਪਾ ਦਾਂਗੇ, ਜਿਹੜਾ ਰਹਿ ਜੂਗਾ ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਫਿਰ ਪਾ ਦਾਂਗੇ ਜੀ। ਸਰ੍ਹੋਂ ਦੀਆਂ ਸੀਗੀਆਂ 3 ਚੀਰਨੀਆਂ ਜੀ, ਮੇਥੇ, ਧਨੀਆ, ਪਾਲਕ। ਬਾਥੂ ਨਹੀਂ ਮਿਲਿਆ ਜੀ ਤੇ ਮੇਥੀ ਵੀ ਨਹੀਂ ਸੀ, ਥੋੜ੍ਹੇ ਜਿਹੇ ਪੱਤੇ ਸੀਗੇ ਗਾਜਰਾਂ ਦੇ ਤੇ ਥੋੜ੍ਹਾ ਜਿਹਾ ਸੀਗਾ ਛੋਲਿਆਂ ਦਾ ਸਾਗ। ਬਹੁਤ ਜ਼ਿਆਦਾ ਸਵਾਦ ਬਣਿਆ ਸੀਗਾ ਜੀ ਸਾਗ, ਛੋਲਿਆਂ ਦੇ ਸਾਗ ਨਾਲ ਹੋਰ ਵਧੀਆ ਬਣਦਾ। ਇਹ ਕੱਲ੍ਹ ਦੀ ਵੀਡੀਓ ਹੈ ਜੀ, ਕੱਲ੍ਹ ਬਣਾਇਆ ਸੀ ਆਪਾਂ ਸਾਗ। ਸਾਗ ਬਣਾਉਂਦੇ ਤੇ ਰੋਟੀ ਬਣਾਉਂਦੇ ਫਿਰ ਹਨੇਰਾ ਹੋ ਜਾਂਦਾ ਜੀ, ਤਾਂ ਕਰਕੇ ਆਪਾਂ ਕੱਲ੍ਹ ਨਹੀਂ ਪਾਈ ਵੀਡੀਓ। ਇਹ ਘੋਟਣੇ ਨਾਲ ਕਰ ਪਾ ਲਿਆ ਜੀ ਵਿੱਚ ਦੱਬ ਕੇ ਆਪਾਂ ਸਾਰਾ, ਸੇਕ ਲੱਗ ਗਿਆ ਸੀ ਥੋੜ੍ਹਾ ਜਿਹਾ।
ਹੁਣ ਆਪਾਂ ਇੱਥੇ ਲਸਣ, ਅਦਰਕ ਤੇ ਹਰੀਆਂ ਮਿਰਚਾਂ, ਲਸਣ ਛਿੱਲ ਲਾਂਗੇ ਜੀ, ਅਦਰਕ ਛਿੱਲ ਲਾਂਗੇ, ਹਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਸਾਰਾ ਸਮਾਨ ਧੋ ਕੇ ਫਿਰ ਇਹਨੂੰ ਰਗੜ ਲਾਂਗੇ। ਸਾਗ ਦੇ ਵਿੱਚ ਮੈਂ ਹਮੇਸ਼ਾ ਹਰੀਆਂ ਮਿਰਚਾਂ ਹੀ ਪਾਉਂਦੀ ਹੁੰਦੀ ਹਾਂ। ਲਾਲ ਤਾਂ ਜੇ ਕਈ ਵਾਰੀ ਨਹੀਂ ਹੁੰਦੀਆਂ ਜੀ ਹਰੀਆਂ ਘਰੇ, ਤਾਂ ਕਦੇ ਪਾਈਆਂ ਜਾਂਦੀਆਂ ਨੇ, ਨਹੀਂ ਆਪਾਂ ਹਰੀਆਂ ਮਿਰਚਾਂ ਪਾ ਕੇ ਸਾਗ ਬਣਾਉਂਦੇ ਹੁੰਦੇ ਹਾਂ। ਇਹ ਸਾਰਾ ਕੁਛ ਰਗੜ ਲਿਆ ਜੀ ਆਪਾਂ ਕੁੰਡੇ ਸੋਟੇ ਨਾਲ, ਇਹਨੂੰ ਵਿੱਚ ਪਾ ਦਾਂਗੇ ਹੁਣ ਆਪਾਂ। ਇੱਥੇ ਘੰਟਾ ਡੇਢ ਘੰਟਾ ਹੋ ਗਿਆ ਸੀਗਾ ਜੀ ਸਾਗ ਰਿੱਝਦੇ ਨੂੰ, ਬਾਅਦ ਦੇ ਵਿੱਚ ਪਾਇਆ ਇਹ ਆਪਾਂ। ਜੇ ਨਾਲ ਹੀ ਪਾ ਦਿੰਦੇ ਹਾਂ ਜੀ ਆਪਾਂ, ਫਿਰ ਇਹਦਾ ਫਲੇਵਰ ਘੱਟ ਆਉਂਦਾ ਇਹਨਾਂ ਚੀਜ਼ਾਂ ਦਾ। ਥੋੜ੍ਹਾ ਜਿਹਾ ਠਹਿਰ ਕੇ ਪਾਉਂਦੇ ਹੁੰਦੇ ਆਪਾਂ, ਫਿਰ ਵੱਧ ਸਵਾਦ ਬਣਦਾ ਜੀ। ਤੇ ਨਾਲ ਪਾ ਲਿਆ ਥੋੜ੍ਹਾ ਜਿਹਾ ਪਾਣੀ। ਇਹਨੂੰ 5-4 ਮਿੰਟ ਘੋਟ ਲਿਆ ਸੀਗਾ ਆਪਾਂ, ਫਿਰ ਬਾਅਦ ਦੇ ਵਿੱਚ ਫੇਰ ਢੱਕ ਕੇ ਰੱਖ ਦਾਂਗੇ ਜੀ। ਘੋਟਣ ਨਾਲ ਜਲਦੀ ਘੁਲ ਜਾਂਦਾ ਜੀ ਸਾਗ। ਸਰ੍ਹੋਂ ਵੀ ਕੱਚੀ ਕੱਚੀ ਗੰਦਲ ਜੀ ਤੋੜ ਕੇ ਲਿਆਂਦਾ ਸੀਗਾ ਜੀ ਆਪਾਂ, ਜ਼ਿਆਦਾ ਮੋਟਾ ਨਹੀਂ ਸੀ, ਬਹੁਤ ਜਲਦੀ ਘੁਲ ਗਿਆ ਸੀ ਸਾਗ। ਹੁਣ ਇੱਥੇ ਪਾਵਾਂਗੇ ਜੀ ਆਪਾਂ ਆਲਣ। ਇੱਥੇ 5:30 ਵਜੇ ਦਾ ਟਾਈਮ ਸੀਗਾ। ਧਾਰਾਂ ਆਪਾਂ ਚੋ ਲਿਆਏ ਸੀਗੇ ਜੀ, ਦੁੱਧ ਸਾਂਭ ਆਏ ਸੀ। ਹੁਣ ਆਪਾਂ ਆਲਣ ਪਾ ਕੇ ਰੋਟੀ ਬਣਾ ਲਾਂਗੇ। ਇਕੱਲੇ ਜਾਣੇ ਨੂੰ ਤਾਂ ਹਨੇਰਾ ਹੋ ਹੀ ਜਾਂਦਾ ਜੀ ਰੋਟੀ ਬਣਾਉਣ ਨੂੰ। ਆਟਾ ਆਪਾਂ ਮੱਕੀ ਦੇ, ਸੌਰੀ ਜੀ, ਆਲਣ ਆਪਾਂ ਮੱਕੀ ਦੇ ਆਟੇ ਦਾ ਹੀ ਪਾਉਂਦੇ ਹੁੰਦੇ ਹਾਂ। ਕਣਕ ਦਾ ਆਟਾ ਆਪਾਂ ਨਹੀਂ ਪਾਇਆ ਕਦੇ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਨਾ ਕੁ ਆਪਾਂ ਆਟਾ ਪਾ ਲਾਂਗੇ ਜੀ, ਘੋਟ ਲਾਂਗੇ, ਦੇਖ ਲਾਂਗੇ ਵੀ ਕਿੰਨਾ ਕੁ ਪੈਣਾ। ਫਿਰ ਬਾਅਦ ਦੇ ਵਿੱਚ ਫੇਰ ਸੇਕ ਲਵਾਵਾਂਗੇ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਬਹੁਤ ਭੈਣ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਆਪਣੇ ਚੈਨਲ 'ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਸਪੋਰਟ ਵੱਧ ਤੋਂ ਵੱਧ ਕਰਨਾ ਜੀ। ਇਹ ਆਪਾਂ ਥੋੜ੍ਹਾ ਥੋੜ੍ਹਾ ਆਟਾ ਪਾ ਕੇ ਨਾਲ ਨਾਲ ਘੋਟ ਲਾਂਗੇ ਜੀ। ਸੁੱਕਾ ਆਟਾ ਹੀ ਪਾਉਂਦੀ ਹੁੰਦੀ ਹਾਂ ਜੀ ਮੈਂ ਆਲਣ, ਤੇ ਘੋਟਣੇ ਨਾਲ ਹੀ ਘੋਟਦੀ ਹੁੰਦੀ ਹਾਂ। ਗ੍ਰਾਈਂਡਰ ਨਾਲ ਕਦੇ ਨਹੀਂ ਘੋਟਿਆ, ਉਹ ਸਵਾਦ ਨਹੀਂ ਲੱਗਦਾ ਜੀ ਗ੍ਰਾਈਂਡਰ ਨਾਲ ਘੋਟਿਆ ਹੋਇਆ।
3 ਕੁ ਘੰਟੇ ਰਿੰਨ੍ਹਿਆ ਹੋਵੇ ਜੀ ਸਾਗ, ਫਿਰ ਤਾਂ ਘੋਟਣੇ ਨਾਲ ਹੀ ਬਹੁਤ ਵਧੀਆ ਘੁਲ ਜਾਂਦਾ। ਅੱਗ ਵਧੀਆ ਮੱਚੀ ਜਾਵੇ 2-3 ਘੰਟੇ। ਕਈ ਵਾਰ ਪਾਣੀ ਪੈ ਜਾਂਦਾ ਜੀ ਇਹਦੇ ਵਿੱਚ ਰਿੱਝਦੇ ਰਿੱਝਦੇ। ਪਾਣੀ ਆਪਾਂ ਉੱਪਰ ਹੀ ਰੱਖ ਲੈਂਦੇ ਹੁੰਦੇ ਹਾਂ ਗਰਮ ਹੋਣ ਲਈ, ਇਹਦੇ ਗਰਮ ਪਾਣੀ ਪਾਉਂਦੇ ਹੁੰਦੇ ਹਾਂ। ਕੱਲ੍ਹ ਹਵਾ ਵੀ ਬਹੁਤ ਤੇਜ਼ ਚੱਲਦੀ ਸੀਗੀ ਜੀ, ਅੱਜ ਵੀ ਤੇਜ਼ ਚੱਲਦੀ ਸੀ, ਕਈ ਦਿਨ ਹੋ ਗਏ ਹੁਣ ਤਾਂ ਹਵਾ ਜ਼ਿਆਦਾ ਚੱਲਦੀ ਹੈ। ਹਵਾ ਦੇ ਨਾਲ ਠੰਡ ਵੀ ਹੋ ਜਾਂਦੀ ਹੈ ਜੀ ਫਿਰ ਜ਼ਿਆਦਾ। ਸਵੇਰੇ ਹੱਥ ਪੈਰ ਠਰਦੇ ਨੇ, ਸ਼ਾਮ ਨੂੰ ਤਾਂ ਹਜੇ ਠੀਕ ਹੁੰਦਾ, ਸਵੇਰੇ ਵੱਧ ਠੰਡ ਹੋ ਜਾਂਦੀ ਹੈ ਜੀ। ਇਹ ਆਪਾਂ ਆਲਣ ਪਾਉਣ ਤੋਂ ਬਾਅਦ ਚੁੱਲ੍ਹੇ 'ਤੇ ਰੱਖ ਲਿਆ ਜੀ ਤੇ ਪਾਣੀ ਪਾ ਦਿੱਤਾ ਆਪਾਂ। ਥੋੜ੍ਹਾ ਚਿਰ ਇਹਨੂੰ ਸੇਕ ਲੱਗੂਗਾ, ਫਿਰ ਗਾੜ੍ਹਾ ਹੋ ਜਾਊਗਾ ਜੀ, ਇਹ ਪਾਣੀ ਮੱਚ ਜੂਗਾ ਕੁਛ। ਤੇ ਕੁਛ ਅਸੀਂ ਜ਼ਿਆਦਾ ਗਾੜ੍ਹਾ ਵੀ ਸਾਗ ਨਹੀਂ ਖਾਂਦੇ ਜੀ, ਠੀਕ ਜਿਹਾ ਹੀ ਹੁੰਦਾ। ਢੱਕ ਦਿੰਦੇ ਆਪਾਂ, ਮਿੱਠੀ ਜਿਹੀ ਅੱਗ 'ਤੇ ਰੱਖਾਂਗੇ ਹੁਣ। ਤੇ ਓਨੇ ਟਾਈਮ ਦੇ ਵਿੱਚ ਆਪਾਂ ਗੁੰਨ ਲੈਂਦੇ ਹਾਂ ਜੀ ਆਟਾ। ਥੋੜ੍ਹਾ ਜਿਹਾ ਪਾਇਆ ਕਣਕ ਦਾ ਤੇ ਬਾਕੀ ਮੱਕੀ ਦਾ ਜੀ। ਇਹੀ ਬਣਾਉਂਦੇ ਹੁੰਦੇ ਹਾਂ ਜੀ ਰੋਟੀ ਆਪਾਂ। ਕੱਲੀ ਮੱਕੀ ਦੀਆਂ ਬੱਚੇ ਨਹੀਂ ਖਾਂਦੇ, ਉਹ ਜ਼ਿਆਦਾ ਪੋਲੀ ਬਣਦੀ ਹੈ, ਟੁੱਟਦੀਆਂ ਨੇ ਜੀ। ਇਹ ਲੱਗ ਗਏ ਸੀਗੇ ਜੀ ਆਪਾਂ ਰੋਟੀ ਬਣਾਉਣ। ਹਨੇਰਾ ਹੋ ਗਿਆ ਸੀਗਾ ਜੀ ਇੱਥੇ ਬਹੁਤ। ਇੱਥੇ ਇੱਕ ਲਾਈਟ ਕਰਕੇ ਵੀ ਸਰ ਜਾਂਦਾ ਜੀ, ਦੂਸਰੇ ਚੁੱਲ੍ਹੇ 'ਤੇ ਆਪਣੇ ਉੱਧਰ ਲਾਈਟ ਨਹੀਂ ਸੀਗੀ। ਹਨੇਰੇ 'ਚ ਫਿਰ ਔਖੀ ਸੀ ਰੋਟੀ ਬਣਾਉਣੀ। ਮੱਕੀ ਦੀ ਰੋਟੀ ਤਾਂ ਚੁੱਲ੍ਹੇ 'ਤੇ ਹੀ ਸਵਾਦ ਬਣਦੀ ਹੈ ਜੀ, ਗੈਸ 'ਤੇ ਨਹੀਂ ਬਣਦੀ ਵਧੀਆ। ਕਈ ਵਾਰੀ ਹੋ ਜਾਂਦਾ ਜੀ ਬਣਾਉਂਦੇ ਆਪਾਂ, ਮੈਂ ਵੀ ਬਣਾ ਲੈਂਦੀ ਹਾਂ ਜੀ ਕਦੇ ਕਦੇ ਗੈਸ ਦੇ ਉੱਤੇ ਵੀ, ਪਰ ਚੁੱਲ੍ਹੇ ਵਾਲਾ ਸਵਾਦ ਨਹੀਂ ਆਉਂਦਾ ਰੋਟੀ 'ਚੋਂ। ਸਾਗ ਵੀ ਚੁੱਲ੍ਹੇ 'ਤੇ ਸਵਾਦ ਬਣਦਾ, ਰੋਟੀ ਵੀ ਜੀ। ਗਰਮ ਪਾਣੀ ਨਾਲ ਗੁੰਨ ਲਿਆ ਸੀਗਾ ਆਟਾ ਆਪਾਂ। ਇੱਥੇ ਹਨੇਰਾ ਹੋ ਗਿਆ ਸੀਗਾ ਜੀ। ਸੈਮੀ ਵੀ ਆਪਣਾ ਇੱਧਰ ਹੀ ਬੈਠਾ ਸੀ ਮੇਰੇ ਕੋਲੇ, ਬੱਚੇ ਨਹੀਂ ਸੀਗੇ ਘਰੇ, ਫਿਰ ਅੰਦਰੋਂ ਬਹਿੰਦਾ ਨਹੀਂ ਹੈਗਾ ਇਕੱਲਾ। ਇੱਥੇ ਸਾਈਡ 'ਤੇ ਪਿੰਜਰਾ ਰੱਖਿਆ ਹੋਇਆ ਸੀ ਇੱਧਰ, ਜਿਹੜੀ ਸਾਈਡ 'ਤੇ ਆਪਾਂ ਕੱਪੜੇ ਧੋਂਦੇ ਹਾਂ ਉਹ ਸਾਈਡ 'ਤੇ ਰੱਖਿਆ ਹੋਇਆ ਸੀ ਸਾਹਮਣੇ। ਸਾਹਮਣੇ ਬਹਿ ਜਾਂਦਾ ਜੀ ਟੇਕ ਕੇ, ਇਕੱਲਾ ਨਹੀਂ ਬਹਿੰਦਾ ਅੰਦਰ। ਇਹ ਰੋਟੀਆਂ ਆਪਾਂ ਬਣਾ ਲਾਂਗੇ ਜੀ।
ਆਵਾਜ਼ ਇੱਥੇ ਬੰਦ ਕਰ ਦਿੰਨੇ ਆ ਜੀ ਆਪਾਂ, ਬਾਹਰੋਂ ਆਵਾਜ਼ਾਂ ਵੱਧ ਆਉਂਦੀਆਂ ਨੇ, ਟ੍ਰੈਫਿਕ ਚੱਲਦੀ ਰਹਿੰਦੀ ਹੈ, ਉਹਦੇ ਕਰਕੇ ਆਵਾਜ਼ ਆਪਾਂ ਨੂੰ ਬੰਦ ਕਰਨੀ ਪੈ ਜਾਂਦੀ ਹੈ ਜੀ ਵੀਡੀਓ ਦੀ। ਤੇ ਦੂਰੋਂ ਮੈਨੂੰ ਐ ਵੀ ਹੁੰਦਾ ਜੀ ਵੀ ਕੈਮਰੇ 'ਚ ਆਵਾਜ਼ ਮੇਰੀ ਨਹੀਂ ਆਉਣੀ, ਆਵਾਜ਼ ਜ਼ਿਆਦਾ ਵੱਡੀ ਨਹੀਂ ਹੈਗੀ, ਤਾਂ ਕਰਕੇ ਫਿਰ ਐਂ ਹੋ ਜਾਂਦਾ ਜੀ ਬਾਅਦ ਦੇ ਵਿੱਚ ਹੀ ਆਪਾਂ ਬੋਲ ਕੇ ਭਰ ਲਾਂਗੇ। ਮੂਲੀਆਂ ਲੈ ਆਏ ਸੀਗੇ ਜੀ ਆਪਾਂ ਨਾਲ ਖਾਣ ਲਈ, ਖੇਤ 'ਚੋਂ ਪੱਟ ਕੇ। ਮੂਲੀਆਂ ਤਾਂ ਹੋ ਗਈਆਂ ਨੇ, ਗਾਜਰਾਂ ਨਹੀਂ ਹੋਈਆਂ ਹਜੇ, ਮੂਲੀਆਂ ਹੋ ਗਈਆਂ। ਗਾਜਰਾਂ ਦੇ ਥੋੜੇ ਜਿਹੇ ਪੱਤੇ ਪਾਉਣੇ ਹੁੰਦੇ ਆ ਜੀ ਸਾਗ ਦੇ ਵਿੱਚ ਆਪਾਂ, ਜ਼ਿਆਦਾ ਨਹੀਂ ਪਾਉਂਦੇ ਹੁੰਦੇ। ਬਾਥੂ ਤੇ ਮੇਥੀ ਦੀ ਘਾਟ ਰਹਿ ਗਈ ਸਾਗ 'ਚ, ਹੋਰ ਸਾਰਾ ਸਮਾਨ ਪਾ ਲਿਆ ਸੀ। ਜਦੋਂ ਸਾਗ ਬਣਾਉਂਦੇ ਆ ਜੀ, ਅੱਗ ਹੁੰਦੀ ਹੈ ਚੁੱਲ੍ਹੇ ਦੇ ਵਿੱਚ ਵਧੀਆ ਕੋਲੇ, ਫਿਰ ਰੋਟੀਆਂ ਬਹੁਤ ਵਧੀਆ ਰੜਦੀਆਂ ਨੇ ਤੇ ਜਲਦੀ ਵੀ ਬਣ ਜਾਂਦੀ ਹੈ ਰੋਟੀ। ਮੱਕੀ ਦੀ ਰੋਟੀ ਤਾਂ ਵਧੀਆ ਕੋਲਿਆਂ ਤੇ ਰੜਦੀ ਹੈ ਜੀ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਭੈਣ ਭਰਾ ਬਿਨਾਂ ਸਬਸਕ੍ਰਾਈਬ ਕਰੇ ਚੈਨਲ ਤੇ ਆਉਂਦੇ ਨੇ ਜੀ, ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਆਪਾਂ ਨੂੰ ਪਤਾ ਲੱਗ ਜਾਂਦਾ ਜੀ ਕਮੈਂਟਾਂ ਰਾਹੀਂ ਭੈਣ ਭਰਾ। ਜਿਹੜੀਆਂ ਭੈਣਾਂ ਆਪਣੇ ਨਾਲ ਜੁੜੀਆਂ ਨੇ ਜੀ, ਉਹ ਵੀ ਜ਼ਰੂਰ ਦੱਸਿਓ ਜੀ ਕਿੱਥੋਂ ਕਿੱਥੋਂ, ਆਪਣੇ ਨੇੜੇ ਸ਼ਹਿਰ ਦਾ ਨਾਮ ਲਿਖ ਦਿਓ ਜੀ। ਇਹ ਰਾਤ ਨੂੰ ਤਾਂ ਆਪਾਂ ਤਿਆਰ ਕਰੀ ਨਹੀਂ ਸੀਗੀ ਥਾਲੀ, ਇਹ ਸਵੇਰੇ ਮੇਰੇ ਯਾਦ ਆਈ ਵੀ ਰਾਤ ਵੀਡੀਓ ਬਣਾਈ ਨਹੀਂ ਆਪਾਂ। ਇਹ ਅਚਾਰ ਰੱਖ ਲਿਆ ਸੀ ਆਪਾਂ ਜਿਹੜਾ ਮਿਕਸ ਬਣਾਇਆ ਸੀ, ਉਹਦੇ ਮੂਲੀ ਕੱਟ ਲਈ ਸੀ ਤੇ ਸਾਗ ਦੇ ਵਿੱਚ ਪਾ ਲਈ ਸੀ ਜੀ ਮੱਖਣੀ। ਨਾਲ ਲੈ ਲਿਆ ਜੀ ਲੱਸੀ ਦਾ ਗਲਾਸ ਤੇ ਰੋਟੀ ਰੱਖ ਲਾਂਗੇ ਆਪਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ।